ਲੋਕ ਪਹਿਲਾਂ ਐਲੋਪੈਥੀ ਦੇ ਇਲਾਜ ਦੇ ਉੱਤੇ ਬਹੁਤ ਯਕੀਨ ਕਰਦੇ ਸੀ। ਅੱਜ ਕੱਲ੍ਹ ਜਦੋਂ ਕਿ ਲੋਕਾਂ ਨੂੰ ਪਤਾ ਲੱਗਾ ਕਿ ਇਹਦੇ ਦੁਰਪ੍ਰਭਾਵ ਜਿਹੜੇ ਸਰੀਰ 'ਤੇ ਬਹੁਤ ਜ਼ਿਆਦਾ ਪੈਂਦੇ ਹਨ, ਤੇ ਦੁਬਾਰਾ ਲੋਕ ਜਿਹੜੇ ਨਾ ਸਦੀਆਂ ਪੁਰਾਣਾ ਜਿਹੜਾ ਆਯੁਰਵੈਦਿਕ ਹੈ, ਉਹਦੇ ਉੱਤੇ ਦੁਬਾਰਾ ਤੋਂ ਯਕੀਨ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਦੇ ਵਿੱਚ, ਆਯੁਰਵੈਦਿਕ ਦੇ ਵਿੱਚ ਇਹੋ ਜਿਹੀਆਂ ਦਵਾਈਆਂ ਨੇ ਜਿਨ੍ਹਾਂ ਦੇ ਨਾਲ ਸਰੀਰ ਦੀਆਂ ਬਿਮਾਰੀਆਂ ਨੂੰ ਜੜ੍ਹ ਤੋਂ ਖਤਮ ਕੀਤਾ ਜਾ ਸਕਦਾ ਹੈ। ਅੱਜ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਇੱਕ ਐਸੀ ਸ਼ਖਸੀਅਤ ਦੇ ਨਾਲ ਜਿਹੜੇ ਆਯੁਰਵੈਦਿਕ ਦੁਆਰਾ ਆਪਣਾ ਇਲਾਜ ਕਰਕੇ ਲੋਕਾਂ ਦੀਆਂ ਬਿਮਾਰੀਆਂ ਨੂੰ ਠੀਕ ਕਰਦੇ ਹਨ। ਅ, ਗੁਰਦੀਪ ਸਿੰਘ ਜੀ, ਅ, ਤੁਸੀਂ ਦੱਸੋ ਕਿ ਕਿਹੜੀ ਕਿਹੜੀ ਬਿਮਾਰੀ ਹੈ ਜਿਨ੍ਹਾਂ ਤੋਂ ਤੁਸੀਂ ਇਲਾਜ ਜਿਹੜਾ ਵਾ ਵਧੀਆ ਤਰੀਕੇ ਨਾਲ ਕਰ ਲੈਂਦੇ ਹੋ?
ਸਾਡੇ ਕੋਲ ਹਰ ਇੱਕ ਬਿਮਾਰੀ ਦਾ ਇਲਾਜ ਹੈ ਜੀ, ਜਿਵੇਂ ਬੇਔਲਾਦ, ਅਟਰਾ, ਜ਼ਹਿਰਬਾਦ, ਬਵਾਸੀਰ, ਹੋਰ ਗੁਰਦਿਆਂ ਦੀ ਦਵਾਈ।
ਇਹਨਾਂ ਦਵਾਈਆਂ ਦਾ ਤੁਸੀਂ ਕਿ- ਕੀ ਆਪ ਬਣਾਉਂਦੇ ਹੋ ਕਿ ਜਾਂ ਲੋਕਾਂ ਨੂੰ ਬਣੀ ਬਣਾਈ ਕਿਤੋਂ ਲਿਆ ਕੇ ਦਿੰਦੇ ਹੋ ਜਾਂ ਕੋਈ ਕੰਪਨੀ ਤੋਂ ਤਿਆਰ ਕਰਵਾਉਂਦੇ ਹੋ? ਕਿਸ ਤਰ੍ਹਾਂ ਤੁਸੀਂ ਇਹ ਦਵਾਈਆਂ ਜਿਹੜੀਆਂ ਨੇ ਤਿਆਰ ਕਰਦੇ ਹੋ, ਕਿੱਦਾਂ ਇਹ ਤਿਆਰ ਕੀਤੀਆਂ ਜਾਂਦੀਆਂ ਨੇ?
ਜਿੰਨੀ ਵੀ ਦਵਾਈ ਸਾਰੀ ਆਪਣੇ ਹੱਥੀਂ ਤਿਆਰ ਕੀਤੀ ਜਾਂਦੀ ਜੜੀ ਬੂਟੀ ਲਿਆ ਕੇ। ਅਸੀਂ ਕਿਸੇ ਕੰਪਨੀ ਦੇ ਨਾਲ ਕੋਈ ਦਵਾਈ ਨਹੀਂ ਵਰਤਦੇ ਬਣੀ ਜੀ ਬਜ਼ਾਰੀ।
ਕੀ ਗਰੰਟੀ ਦਿੰਦੇ ਹੋ ਲੋਕਾਂ ਨੂੰ?
ਗਰੰਟੀ ਬਸ ਪੰਦਰਾਂ ਵੀਹ ਦਿਨ ਦੇ ਵਿੱਚ ਦਵਾਈ ਆਪਣਾ ਅਸਰ ਦੱਸਣਾ ਸ਼ੁਰੂ ਕਰ ਦਿੰਦੀ ਹੈ ਜੀ। ਅਮਰਦਾਸ ਜੀ ਖਿਆਲੇ ਵਾਲੇ, ਜਿਨ੍ਹਾਂ ਦੇ ਕੋਲ ਮੈਂ ਬਾਈ ਸਾਲ ਦੇਸੀ ਦਵਾਈਆਂ ਦਾ ਕੰਮ ਕੀਤਾ, ਉਹਨਾਂ ਦੇ ਕੋਲ ਬਹੁਤ ਸਾਰੇ ਪੁਰਾਣੇ ਧਨੰਤਰੀ ਵੈਦ ਦੇ ਵੇਲੇ ਦੇ ਗ੍ਰੰਥ ਸਨ। ਉਹ ਆਪਣੀਆਂ ਦਵਾਈਆਂ ਲੋਕਾਂ ਨੂੰ ਦਿੰਦੇ ਸਨ, ਆਰਾਮ ਆਉਂਦਾ ਸੀ। ਉਹਨਾਂ ਮੇਰੇ ਕੋਲੋਂ ਆਪਣੀਆਂ ਮੇਰੇ ਕੋਲੋਂ ਵੀ ਹੱਥੀਂ ਆਪਣੇ ਦਵਾਈਆਂ ਤਿਆਰ ਕਰਵਾਉਂਦੇ ਰਹੇ। ਮੈਂ ਬਾਈ ਸਾਲ ਉਹਨਾਂ ਕੋਲ ਕੰਮ ਕੀਤਾ। ਇਸ ਤੋਂ ਬਾਅਦ ਉਹ ਦੁਨੀਆ ਦੇ ਵਿੱਚ ਨਹੀਂ ਰਹੇ। ਉਹਨਾਂ ਦੇ ਜੋ ਪੁਰਾਣੇ ਗ੍ਰੰਥ ਸਭ, ਕਿਤਾਬਾਂ ਸਭ ਮੇਰੇ ਕੋਲ ਹੈ ਅਤੇ ਮੈਂ ਇਹ ਦੁਨੀਆ ਦਾ ਇਲਾਜ ਕਰ ਰਿਹਾ ਹਾਂ, ਬਿਲਕੁਲ ਆਰਾਮ ਆ ਰਿਹਾ ਲੋਕਾਂ ਨੂੰ। ਅੱਜ ਕੱਲ੍ਹ ਲੋਕੀ ਬਹੁਤ ਸਾਰੀਆਂ ਅੰਗਰੇਜ਼ੀ ਦਵਾਈਆਂ ਖਾ ਰਹੇ ਹਨ, ਜਿਨ੍ਹਾਂ ਨਾਲ ਗੁਰਦਿਆਂ 'ਤੇ ਬਹੁਤ ਜ਼ਿਆਦਾ ਪ੍ਰਭਾਵ ਪੈ ਰਿਹਾ ਹੈ, ਅਤੇ ਇਹਨਾਂ ਦੀ ਦਵਾਈ ਮੈਂ ਤਿਆਰ ਕਰਕੇ ਬਹੁਤ ਸਾਰੇ ਮਰੀਜ਼ਾਂ ਨੂੰ ਦਿੱਤੀ ਹੈ। ਬਿਲਕੁਲ ਗੁਰਦੇ ਬਿਲਕੁਲ ਠੀਕ ਹੁੰਦੇ ਜੀ। ਬਹੁਤ ਸਾਰੇ ਮਰੀਜ਼ ਹਨ ਜਿਹੜੇ ਡਾਇਲਸਿਸ ਕਰਵਾਉਂਦੇ ਹਨ, ਮੇਰੇ ਕੋਲ ਆਏ ਹਨ, ਉਹਨਾਂ ਨੂੰ ਵੀ ਮੈਂ ਆਰਾਮ ਦੇ ਚੁੱਕਾ ਹਾਂ ਗੁਰਦਿਆਂ ਦਾ। ਬੇਔਲਾਦ ਦੇ ਜੋੜੇ ਜਿਹੜੇ ਪੱਚੀ ਪੱਚੀ ਸਾਲ ਦੇ ਵਿਆਹ ਨੂੰ ਹੋ ਚੁੱਕੇ ਹਨ, ਉਹ ਸਾਨੂੰ ਮਿਲੇ ਸੀ। ਬਾਬਾ ਅਮਰਦਾਸ ਜੀ ਦੇ ਆਸ਼ੀਰਵਾਦ ਨਾਲ, ਉਹਨਾਂ ਦੀਆਂ ਦਵਾਈਆਂ ਦੇ ਨਾਲ ਉਹਨਾਂ ਦੇ ਘਰ ਪਰਮਾਤਮਾ ਦੀ ਕਿਰਪਾ ਦੇ ਨਾਲ ਔਲਾਦ ਹੋਈ।